ਇਹਨਾਂ ਦਾ ਜਿਹੜਾ ਡਾਕਟਰ ਦਾ ਸਕੈਮ ਹੈ, ਸਾਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ। ਵੱਡੇ ਵੱਡੇ ਅਫਸਰ ਸਾਰੇ ਜਾਣੇ, ਮੈਂ ਕਹਿੰਦਾ, ਰਲ ਮਿਲ ਕੇ ਇਹਨਾਂ ਦਾ ਸਾਥ ਦਿੰਦੇ ਪਏ ਆ, ਪਰ ਸਰਕਾਰਾਂ ਇਸ ਚੀਜ਼ ਤੇ ਮੁੱਦੇ ਤੇ ਕਿਉਂ ਨਹੀਂ ਬੋਲਦੀਆਂ? ਮੈਂ ਕਹਿੰਦਾ ਪੰਜਾਬ ਤੇ ਦੁਖਦਾਈ ਘਟਨਾ ਕੋਈ ਨਾ ਕੋਈ ਸਾਹਮਣੇ ਆਂਦੀ ਰਹਿੰਦੀ। ਪਹਿਲਾਂ ਤਾਂ ਰਾਜਵੀਰ ਜਵੰਦਾ ਵੀਰ ਚਲਿਆ ਗਿਆ ਔਰ ਕੱਲ ਦੀ ਖਬਰ ਚੱਲਦੀ ਪਈ ਆ Varinder Ghuman ਦੀ। ਬੜਾ ਕਹਿੰਦੇ ਹਸਪੀਟਲ ਵਾਲਿਆਂ ਦਾ ਮੁੱਦਾ ਵੀ ਬੜਾ ਭਖਿਆ ਹੋਇਆ। ਫੋਰਟਿਸ ਹਸਪੀਟਲ ਦੇ ਵਿੱਚ ਇੱਕ ਸ਼ਾਇਦ ਮੋਢੇ ਦੀ ਇੰਜਰੀ ਪਿੱਛੇ ਗਿਆ ਸੀ, ਬਟ ਕਹਿੰਦੇ ਹਾਰਟ ਅਟੈਕ ਦੇ ਨਾਲ ਉਹਦੀ ਮੌਤ ਹੋ ਗਈ। ਤੇ ਇੱਕ ਚੀਜ਼ ਇਹ ਵੀ ਹੈ, ਜਦੋਂ ਉਸ ਇਨਸਾਨ ਦੀ ਡੈਥ ਹੋਈ ਤਾਂ ਹਸਪੀਟਲ ਦੇ ਵਿੱਚ ਜਿੰਨੇ ਵੀ ਡਾਕਟਰ ਸੀ, ਜਿਨ੍ਹਾਂ ਨੇ ਸਰਜਰੀ ਕੀਤੀ ਹੋਣੀ ਜਾਂ ਕੁਝ ਵੀ ਕੀਤਾ, ਉਹ ਡਾਕਟਰ ਉਸ ਹਸਪੀਟਲ ਦੇ ਵਿੱਚ ਮਿਲੇ ਨਹੀਂ। ਜੇ ਉਹਨਾਂ ਦੇ ਪਰਿਵਾਰ ਮੈਂਬਰ ਜਾਂ ਦੋਸਤਾਂ ਨੇ ਅਪੀਲ ਕੀਤੀ ਕਿ ਸਾਨੂੰ ਰਿਪੋਰਟਾਂ ਦਿਓ, ਰਿਪੋਰਟਾਂ ਤੱਕ ਨਹੀਂ ਦਿੱਤੀਆਂ। ਇਹਦਾ ਮਤਲਬ ਕੋਈ ਨਾ ਕੋਈ ਅਣਗਹਿਲੀ ਉਹਨਾਂ ਡਾਕਟਰਾਂ ਨੇ ਕੀਤੀ, ਜਿਹੜਾ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਭਖ ਗਿਆ ਮੁੱਦਾ। ਹੁਣ ਇਹਦੇ ਪਿੱਛੇ ਕੀ ਸੱਚਾਈ ਹੈ, ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਹੋਊਗਾ ਜਾਂ ਆਪਰੇਸ਼ਨ ਕਰਦੇ ਕੋਈ ਨਾ ਕੋਈ। ਅੱਜ ਕੱਲ ਇੱਕ ਚੀਜ਼ ਯਾਦ ਰੱਖਿਓ, ਜਦੋਂ ਵੀ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਆਪਾਂ ਇਲਾਜ ਕਰਵਾਉਣ ਜਾਂਦੇ ਆ ਨਾ, ਤਾਂ ਉੱਥੇ ਕਈ ਡਾਕਟਰ ਅਣਗੌਲੀਆਂ ਕਰਕੇ ਮੈਂ ਕਹਿੰਦਾ ਪੇਸ਼ੈਂਟ ਦੀ ਜਾਨ ਲੈ ਲੈਂਦੇ ਆ। ਕੁਝ ਦਿਨ ਪਹਿਲਾਂ ਸਾਡੇ ਏਰੀਏ ਦੇ ਵਿੱਚ ਹੀ ਇੱਕ ਡਾਕਟਰ ਨੇ ਪੱਥਰੀ ਦਾ ਇਲਾਜ ਕੀਤਾ, ਪਿੱਤਾ ਕੱਢਿਆ ਮਤਲਬ ਜਿਹਨੂੰ ਕਹਿੰਦੇ ਆ, ਤਾਂ ਉਹਦੇ ਵਿੱਚ ਕੋਈ ਨਾ ਕੋਈ ਨਸ ਕੱਟੀ ਗਈ, ਪਰ ਡਾਕਟਰ ਕਹਿੰਦੇ ਆਪਣੀਆਂ ਗੱਲਾਂ ਤੇ ਆਂਦਾ ਨਹੀਂ, ਕਿਉਂਕਿ ਇਹਨਾਂ ਦਾ ਜਿਹੜਾ ਡਾਕਟਰ ਦਾ ਸਕੈਮ ਹੈ ਸਾਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ। ਵੱਡੇ ਵੱਡੇ ਅਫਸਰ ਸਾਰੇ ਜਾਣੇ, ਮੈਂ ਕਹਿੰਦਾ, ਰਲ ਮਿਲ ਕੇ ਇਹਨਾਂ ਦਾ ਸਾਥ ਦਿੰਦੇ ਪਏ ਆ, ਪਰ ਸਰਕਾਰਾਂ ਇਸ ਚੀਜ਼ ਤੇ ਮੁੱਦੇ ਤੇ ਕਿਉਂ ਨਹੀਂ ਬੋਲਦੀਆਂ ਪਈਆਂ? ਪਹਿਲਾਂ ਤਾਂ ਤੁਸੀਂ ਆਪ ਦੇਖੋ, ਫੋਰਟਿਸ ਹਸਪੀਟਲ ਕੋਈ ਛੋਟਾ ਮੋਟਾ ਹਸਪੀਟਲ ਤਾਂ ਹੈ ਨਹੀਂ। ਜਿੰਨੇ ਵੀ ਤਗੜੇ ਲੀਡਰ ਹੋ ਗਏ ਜਾਂ ਕੋਈ ਹੋਰ ਹੋ ਗਏ, ਸਾਰੇ ਫੋਰਟਿਸ ਦੇ ਵਿੱਚ ਜਾ ਕੇ ਦਾਖਲ ਹੁੰਦੇ ਆ। ਕੋਈ ਸਿੰਗਰ ਹੋ ਗਿਆ ਜਾਂ ਐਕਟਰ ਹੋ ਗਿਆ, ਕੋਈ ਵੀ ਹੋਵੇ, ਕਿਉਂਕਿ ਫੋਰਟਿਸ ਇੰਡੀਆ ਦਾ ਇੱਕ ਬਹੁਤ ਵੱਡਾ ਹਸਪੀਟਲ ਹੈ। ਪਰ ਮੈਂ ਕਹਿੰਦਾ ਜਿੱਡਾ ਵੱਡਾ ਹਸਪੀਟਲ ਹੈ, ਉਦੋਂ ਚਾਰ ਗੁਣਾ ਵੱਧ ਇਹਨਾਂ ਹਸਪੀਟਲਾਂ ਦੇ ਵਿੱਚ ਸਕੈਮ ਚੱਲਦੇ ਪਏ ਆ। ਤਾਂ ਬੇਨਤੀ ਆ ਮਾਨ ਸਾਹਿਬ, ਇਸ ਚੀਜ਼ ਤੇ ਜ਼ਰੂਰ ਧਿਆਨ ਦਿਓ। ਸਾਢੇ ਛੇ ਫੁੱਟ ਦਾ ਜਵਾਨ ਗੱਭਰੂ ਇਹਨਾਂ ਹਸਪੀਟਲਾਂ ਦੀਆਂ ਅਣਗਹਿਲੀਆਂ ਦੇ ਨਾਲ ਮਾਰਤਾ। ਹੁਣ ਉਹਨਾਂ ਤੇ ਕਾਰਵਾਈ ਕਰਨੀ, ਉਹਨਾਂ ਦੀ ਪੁੱਛ ਪੜਤਾਲ ਕਰਨੀ ਜਾਂ ਕੀ ਹੋਇਆ ਕੀ ਨਹੀਂ ਹੋਇਆ, ਇਹ ਸਰਕਾਰਾਂ ਹੀ ਕਰ ਸਕਦੀਆਂ। ਜੇ ਆਮ ਜਨਤਾ ਜਾ ਕੇ ਉੱਥੇ ਜਲੂਸ ਕੱਢਦੀ ਹੈ ਇਹਨਾਂ ਤੇ, ਤਾਂ ਮੈਂ ਇੰਨਾ ਕਹਿ ਦਿੰਦਾ, ਜਿਹੜੀ ਜਨਤਾ ਉੱਥੇ ਜਾ ਕੇ ਜਲੂਸ ਕੱਢੂਗੀ ਨਾ, ਉਹਨਾਂ ਤੇ ਹੀ ਕਾਰਵਾਈਆਂ ਕੀਤੀਆਂ ਜਾਣੀਆਂ ਕਿ ਇਹਨਾਂ ਨੇ ਭੰਨ ਤੋੜ ਕੀਤੀ, ਇਹਨਾਂ ਨੇ ਕਾਨੂੰਨ ਨੂੰ ਭੰਗ ਕੀਤਾ, ਬਹੁਤ ਕੁਝ ਹੋ ਜਾਂਦਾ। ਪਰ ਜੇ ਸਰਕਾਰਾਂ ਚਾਹਣ ਤਾਂ ਬਹੁਤ ਕੁਝ ਹੋ ਸਕਦਾ। ਕੁਝ ਟਾਈਮ ਪਹਿਲਾਂ ਦੀ ਇੱਕ ਵੀਡੀਓ ਹੈ, ਜਦੋਂ ਉਹਦੇ ਮੋਢੇ ਤੇ ਸ਼ੋਲਡਰ ਤੇ ਕੋਈ ਇੰਜਰੀ ਹੋਈ ਸੀ ਤਾਂ ਉਹ ਹਸਪੀਟਲ ਦੇ ਵਿੱਚ ਦਾਖਲ ਹੋਇਆ। ਹੁਣ ਉਸ ਚੀਜ਼ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣਾ ਕਿ ਜੋ ਹੋਇਆ ਬਹੁਤ ਨਿੰਦਨਯੋਗ ਹੈ। ਜੇ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਇਹ ਹੋਇਆ, ਜੇ ਉਵੇਂ ਅਟੈਕ ਆਇਆ ਜਾਂ ਕੋਈ ਹੋਰ ਪ੍ਰੋਬਲਮ ਕਰਕੇ ਡੈਥ ਹੋਈ ਹੈ, ਤਾਂ ਰਿਪੋਰਟ ਕਿਉਂ ਨਹੀਂ ਦਿੰਦੇ ਪਏ?
ਕਿਸ ਚੀਜ਼ ਦਾ ਤੁਹਾਨੂੰ ਡਰ ਹੈ? ਜੇ ਕਿਸੇ ਚੀਜ਼ ਦਾ ਡਰ ਹੈ ਤਾਂ ਹੀ ਡਾਕਟਰ ਜਿਨ੍ਹਾਂ ਨੇ ਆਪਰੇਸ਼ਨ ਕੀਤਾ ਉਹ ਹਸਪੀਟਲ ਦੇ ਵਿੱਚ ਮਿਲੇ ਨਹੀਂ, ਕਿਉਂ ਭੱਜੇ? ਨਾ ਸੀਸੀਟੀਵੀ ਦੀਆਂ ਫੋਟੋਜ਼ ਦਿੰਦੇ ਪਏ ਆ, ਨਾ ਰਿਪੋਰਟਾਂ ਦਿੰਦੇ ਪਏ, ਨਾ ਪੋਸਟਮਾਰਟਮ ਦੀ ਰਿਪੋਰਟ ਦਿੰਦੇ ਪਏ ਆ। ਇਹਦਾ ਮਤਲਬ ਦਾਲ 'ਚ ਕੁਛ ਨਾ ਕੁਛ ਕਾਲਾ ਵਾ। ਤਾਂ ਮੈਂ ਬੇਨਤੀ ਕਰਦਾ ਮਾਨ ਸਾਹਿਬ, ਸਰਕਾਰ ਤੁਹਾਡੀ ਆ, ਸ਼ਾਇਦ ਮੇਰੇ ਹਿਸਾਬ ਨਾਲ ਤੁਸੀਂ ਇਹ ਚੀਜ਼ ਕਰ ਸਕਦੇ ਆ। ਆਮ ਜਨਤਾ ਦੇ ਰੋਲਾ ਪਾਉਣ ਤੋਂ ਪਹਿਲਾਂ ਤੁਸੀਂ ਇਸ ਚੀਜ਼ ਬਾਰੇ ਜ਼ਰੂਰ ਸੋਚੋ ਔਰ ਜੋ ਵੀ ਸੱਚਾਈ ਹੈ ਸਾਹਮਣੇ ਲੈ ਕੇ ਆਓ। ਰਿਪੋਰਟਾਂ ਜਦੋਂ ਲੋਕਾਂ ਦੇ ਸਾਹਮਣੇ ਆਉਣਗੀਆਂ, ਸ਼ਾਇਦ ਹਸਪੀਟਲ ਵਾਲੇ ਸਹੀ ਵੀ ਹੋਣ, ਸ਼ਾਇਦ ਇੱਥੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਫੇਮ ਕਰਨ ਦੇ ਲਈ ਬਹੁਤ ਕੁਝ ਚੱਲਦਾ, ਸ਼ਾਇਦ ਉਹ ਹਸਪੀਟਲ ਵਾਲੇ ਸਹੀ ਵੀ ਹੋਣ। ਜੇ ਸਹੀ ਨਹੀਂ ਤਾਂ ਉਹ ਵੀ ਰਿਪੋਰਟ ਪੇਸ਼ ਕਰੋ, ਜੇ ਸਹੀ ਆ ਤਾਂ ਉਹ ਵੀ ਰਿਪੋਰਟ ਪੇਸ਼ ਕਰੋ। ਹੁਣ ਤੁਹਾਡੇ ਹੱਥ ਦੇ ਵਿੱਚ ਆ, ਨਹੀਂ ਤਾਂ ਐਂ ਹੀ ਹਸਪੀਟਲਾਂ ਦੇ ਵਿੱਚ ਜਾ ਕੇ ਜਿਵੇਂ ਮਰਜ਼ੀ ਬੰਦੇ ਦਾ ਆਪਰੇਸ਼ਨ ਹੋਰ ਕਿਸੇ ਚੀਜ਼ ਦਾ ਹੋਣਾ। ਇੱਕ ਹੁਸ਼ਿਆਰਪੁਰ ਦੀ ਪੋਸਟ ਦੇਖੀ ਸੀ, ਸ਼ਾਇਦ ਉਹਦੇ ਗੋਡਿਆਂ ਦਾ ਆਪਰੇਟ ਹੋਣਾ ਸੀ, ਗੋਡੇ ਕਿਸੇ ਹੋਰ ਦਾ ਆਪਰੇਟ ਕਰਨਾ ਸੀ, ਕਰਤਾ ਦੂਜਾ। ਮੈਂ ਕਹਿੰਦਾ ਇਹਨਾਂ ਦੇ ਸਕੈਮ ਦੇ ਮੂਹਰੇ ਬੋਲ ਹੀ ਨਹੀਂ ਸਕਦਾ। ਅੱਜ ਕੱਲ੍ਹ ਇਹਨਾਂ ਡਾਕਟਰਾਂ ਦੇ ਸਕੈਮ ਬਹੁਤ ਤਕੜੇ ਚੱਲਦੇ ਪਏ ਆ। ਬੇਨਤੀ ਹੈ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।